ਅੱਜ ਸਾਰੇ ਜਾਣੇ ਆਪਾਂ ਮਿਡਲ ਸਕੂਲ ਨਾਲ ਪ੍ਰਾਇਮਰੀ ਸਕੂਲ ਦੇ ਵਿੱਚ ਸਾਰੇ ਪਿੰਡ ਦੇ ਵਾਸੀ, ਮੇਰੇ ਨਾਲ ਆਏ ਸਰਪੰਚ ਸਾਹਿਬਾਨ, ਮੈਂਬਰ, ਚੇਅਰਮੈਨ ਸਾਹਿਬਾਨ, ਸਮੁੱਚਾ ਸਟਾਫ, ਪ੍ਰੈਸ ਵਾਲੇ ਵੀਰ, ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਇਹ ਬੜੀ ਕਲੀਅਰ ਕੱਟ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕਾਂ ਨਾਲ ਕਿ ਸਰਕਾਰ ਬਣਨ ਤੋਂ ਬਾਅਦ ਅਸੀਂ ਸਿੱਖਿਆ ਤੇ, ਸਿਹਤ ਤੇ, ਕਰਪਸ਼ਨ ਤੇ, ਬਿਜਲੀ ਤੇ ਵੱਖ-ਵੱਖ ਤਰ੍ਹਾਂ ਦੇ ਆਪਾਂ ਗਰੰਟੀਆਂ ਦੇ ਰੂਪ 'ਚ ਦਿੱਤੇ ਸੀ ਕਿ ਸਰਕਾਰ ਬਣਨ ਤੋਂ ਬਾਅਦ ਆਹ ਕੰਮ ਆਪਾਂ ਕਰਾਂਗੇ। ਉਹਦਾ ਹੀ ਅੱਜ ਜਿਹੜਾ ਮੇਨ ਸਿੱਖਿਆ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਲੈ ਕੇ ਆਮ ਆਦਮੀ ਪਾਰਟੀ ਆਈ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਜਿਨ੍ਹਾਂ ਦੀ ਅਗਵਾਈ 'ਚ ਸਾਰੇ ਪੰਜਾਬ 'ਚ ਸਿੱਖਿਆ ਪ੍ਰਤੀ ਹਰੀ ਕ੍ਰਾਂਤੀ ਆਈ ਹੈ। ਅੱਜ ਉਸੇ ਤਹਿਤ ਹਕੀਮਬੇਗ ਪਿੰਡ 'ਚ ਮੈਂ ਹੁਣ ਆਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਪਿੰਡ 'ਚ ਜਿਹੜੇ ਕੁੱਲ ਪੈਸੇ ਚਾਰ ਲੱਖ ਚਾਲੀ ਹਜ਼ਾਰ ਰੁਪਈਆ ਸਕੂਲ ਨੂੰ ਆਇਆ, ਸਰਕਾਰ ਨੇ ਦਿੱਤਾ। ਜਿਹੜੀ ਫਲੋਰਿੰਗ ਟਾਈਲ ਲੱਗਣੀ ਸੀਗੀ, ਉਹਦਾ ਇਹ ਡੇਢ ਲੱਖ ਰੁਪਈਆ, ਬਾਥਰੂਮ ਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ, ਤਾਂ ਡੇਢ ਲੱਖ ਦੇ ਕਰੀਬ ਤੁਹਾਡੇ ਸਕੂਲ ਦੀ ਚਾਰ ਦੀਵਾਰੀ ਦੇ ਵਾਸਤੇ ਪੈਸੇ ਆਏ ਨੇ। ਤਾਂ ਬਾਹਰੋਂ ਦਿਖਦਾ ਕਿ ਸਕੂਲ ਦੀ ਜਿਹੜੀ ਬਿਲਡਿੰਗ ਆ ਜਾਂ ਸਕੂਲ ਦਾ ਜਿਹੜਾ ਇਨਫਰਾਸਟ੍ਰਕਚਰ ਆ, ਉਹ ਬਹੁਤ ਵਧੀਆ ਬਣਿਆ, ਵਧੀਆ ਬਣਿਆ। ਮੈਂ ਇਹਦੀ ਵਧਾਈ ਪਿੰਡ ਦੀ ਸਮੁੱਚੀ ਪੰਚਾਇਤ ਨੂੰ, ਸਰਪੰਚ ਸਾਹਿਬਾਨ ਨੂੰ, ਤਾਂ ਸਮੂਹ ਜਿਹੜਾ ਐਜੂਕੇਸ਼ਨ ਦਾ ਸਟਾਫ ਹੈ, ਇਹਨਾਂ ਵੀ ਆਪਣੇ ਵੱਲੋਂ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਬੜੇ ਸੁਚੱਜੇ ਤਰੀਕੇ ਨਾਲ ਪਾਰਕ ਦੀ ਜਗ੍ਹਾ ਪਾਰਕ ਬਣਾਈ ਹੈ, ਝੂਲਿਆਂ ਦੀ ਜਗ੍ਹਾ ਬੱਚਿਆਂ ਦੇ ਵਾਸਤੇ ਝੂਲੇ ਲਾਏ ਨੇ, ਅੰਦਰ ਕੰਪਿਊਟਰ ਲੱਗੇ ਨੇ ਬੱਚਿਆਂ ਵਾਸਤੇ, ਬੇਟੀਆਂ ਵਾਸਤੇ ਜੁੱਡੋ ਗਰਾਊਂਡ ਬਣੀ ਹੈ ਅੰਦਰ। ਬਹੁਤ ਵਧੀਆ। ਛੋਟਾ ਪਿੰਡ ਹੈ, ਪਰ ਮੈਂ ਤੁਹਾਡੇ ਪਿੰਡ ਦਾ ਏਕਾ ਵੇਖ ਕੇ ਮੈਨੂੰ ਬੜਾ ਖੁਸ਼ੀ ਹੋਈ ਕਿ ਪਰਿਵਾ- ਇੱਥੇ ਪਰਿਵਾਰਾਂ 'ਚ ਏਕਾ ਬੜਾ ਹੈ।
ਜਿਹੜੀ ਬਹੁਤ ਘੱਟ ਪਿੰਡਾਂ 'ਚ ਹੈ। ਇਸ ਕਰਕੇ ਸਾਰਾ ਮੇਰੇ ਖਿਆਲ ਪਿੰਡ ਹੀ ਅੱਜ ਇੱਥੇ ਬੈਠਾ ਹੈ। ਤੁਹਾਡੇ ਪਿੰਡ ਦਾ ਜਿਹੜਾ ਹੋਰ ਵੀ ਕੋਈ ਕੰਮ ਰੁਕਿਆ ਹੈ, ਮੈਂ ਦੋ ਵਾਰੀ ਤੁਹਾਡੇ ਪਿੰਡ 'ਚ ਪਹਿਲਾਂ ਵੀ ਦੋ ਤਿੰਨ ਵਾਰੀ ਹੋ ਕੇ ਗਿਆ ਇਲੈਕਸ਼ਨ ਦੇ ਸੰਬੰਧ 'ਚ। ਮੈਂ ਪਹਿਲਾਂ ਵੀ ਤੁਹਾਨੂੰ ਕਹਿੰਦਾ ਰਿਹਾ, ਮੈਂ ਕਿਹਾ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਦਾ ਕੋਈ ਕਸਰ ਨਹੀਂ ਮੈਂ ਛੱਡਣੀ। ਤਾਂ ਸਭ ਤੋਂ ਪਹਿਲਾਂ ਸਾਡਾ ਜ਼ਰੂਰੀ ਕਿ ਸਕੂਲ ਠੀਕ ਹੋਣੇ ਚਾਹੀਦੇ ਨੇ।
ਹਕੀਮਬੇਗ ਦੀ ਇੰਚਾਰਜ ਹਾਂ ਤੇ ਮੈਂ ਇੱਥੇ ਦੋ ਹਜ਼ਾਰ ਬਾਰਾਂ ਤੋਂ ਕੰਮ ਕਰ ਰਹੀ ਹਾਂ ਤੇ ਸਕੂਲ ਨੂੰ ਆਪਣਾ ਸਮਝ ਕੇ ਇਹਨੂੰ ਸਜਾਈਦਾ, ਸਵਾਰੀਦਾ ਹੈ, ਬੱਚਿਆਂ ਨੂੰ ਐਜੂਕੇਸ਼ਨ ਦੇਈਦੀ ਹੈ। ਸਰਕਾਰ ਨੇ ਸਾਨੂੰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ ਤੇ ਜਿਸ ਦਾ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰਕੇ ਤੇ ਸਕੂਲ ਨੂੰ ਸੋਹਣਾ ਬਣਾਇਆ ਹੈ। ਤੇ ਤੁਸੀਂ ਸਕੂਲ ਨੂੰ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਹੀ ਸਕਦੇ ਹੋ।
ਬਹੁਤ ਵਧੀਆ ਚੱਲ ਰਿਹਾ ਹੈ ਕੰਮ, ਸਾਰਾ ਪਿੰਡ ਬਹੁਤ ਖੁਸ਼ ਹੈ, ਸਾਰੇ ਸਕੂਲ ਸਟਾਫ ਬਹੁਤ ਵਧੀਆ ਨੇ ਤੇ ਵਧੀਆ ਸਾਰੇ ਟੀਚਰ ਵੀ ਬਹੁਤ ਸੋਹਣੇ, ਵਧੀਆ ਪੜ੍ਹਾਉਂਦੇ ਬੱਚਿਆਂ ਨੂੰ। ਹਾਂਜੀ।
ਪਿੰਡ ਦੇ ਸਰਪੰਚ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮ ਕਿਹੋ ਜਿਹੇ ਲੱਗ ਰਹੇ ਨੇ?
ਬਹੁਤ ਵਧੀਆ, ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਸਕੂਲ ਤਾਂ ਬਹੁਤ ਸੋਹਣਾ ਬਣਿਆ ਤੁਹਾਡੇ ਪਿੰਡ ਦਾ, ਤੇ ਇਸ ਤੋਂ ਇਲਾਵਾ ਹੋਰ ਵੀ ਅਹ, ਤੁਹਾਡੇ ਕੋਈ ਹੈਗੇ ਨੇ ਵਿਕਾਸ ਕਾਰਜ ਹੋਣ ਵਾਲੇ ਜਾਂ ਜਿਹੜੇ ਤੁਸੀਂ ਕਰਾਏ ਆ?
ਹਾਂਜੀ। ਸਾਡੇ ਪਿੰਡ ਦੇ ਬੱਚਿਆਂ ਦੀ ਗਰਾਊਂਡ ਨਹੀਂ ਹੈਗੀ ਤੇ ਉਹ ਜ਼ਿਆਦਾ ਪ੍ਰੋਬਲਮ ਬੱਚਿਆਂ ਨੂੰ ਇਹੀ ਆਉਂਦੀ ਆ ਕਿ ਪਿੰਡ ਦੀ ਗਰਾਊਂਡ ਨਹੀਂ ਹੈਗੀ। ਬਾਕੀ ਤਾਂ ਸਭ ਠੀਕ ਹੈ, ਚੱਲ ਰਿਹਾ, ਸਰਪੰਚ ਸਾਹਿਬ ਕਰ ਰਹੇ ਆ।
ਜਦੋਂ ਦੀ ਸਰਕਾਰ ਆਈ ਹੈ, ਲੱਗਦਾ ਬਦਲਾਅ ਆਇਆ?
ਹਾਂਜੀ, ਬਹੁਤ ਸਾਰਾ ਬਦਲਾਅ ਆਇਆ ਹੈ।
ਹਾਂਜੀ, ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਬਹੁਤ ਬਦਲਾਅ ਦੇਖਿਆ ਅਸੀਂ।
ਹਾਂਜੀ।
ਵਧੀਆ।
ਦੇਖੋ ਜੀ, ਅੱਜ ਲਗਭਗ ਤਿੰਨ ਸਕੂਲ ਜਿਹੜੇ ਪੱਬਰ ਵਾਲੀ, ਪ੍ਰਾਚਾ ਔਰ ਹਕੀਮ ਬੇਗ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਪ੍ਰਤੀ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਆਈ ਆ, ਉਹਦੇ ਸਬੰਧ 'ਚ ਬਹੁਤ ਵੱਡੀਆਂ ਗ੍ਰਾਂਟਾਂ ਜਿਹੜੀਆਂ ਪਿੰਡਾਂ 'ਚ ਸਕੂਲਾਂ ਨੂੰ ਦਿੱਤੀਆਂ ਸੀਗੀਆਂ। ਇੱਕ ਤਾਂ ਉਹ ਜਿਹੜੇ ਕੰਮ ਹੋ ਚੁੱਕੇ ਨੇ, ਚਾਰ ਦੀਵਾਰੀਆਂ ਜਾਂ ਵਾਸ਼ਰੂਮ ਨੇ ਜਾਂ ਕਮਰੇ ਨੇ ਨਵੇਂ ਬਣੇ ਜਾਂ ਲੈਬਸ ਵਗੈਰਾ ਬਣੀਆਂ ਨੇ, ਉਹਦੇ ਉਦਘਾਟਨ ਵੀ ਕੀਤੇ ਨੇ ਔਰ ਨਿੱਜੀ ਤੌਰ ਤੇ ਆਣ ਕੇ ਵੇਖਿਆ ਵੀ ਸਟਾਫ ਨੇ ਬਹੁਤ ਵਧੀਆ ਕੰਮ ਜਿਹੜਾ ਸਕੂਲਾਂ 'ਚ ਕਰਾਇਆ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਸੀਗੀ ਹਾਂ ਪ੍ਰਾਈਵੇਟ ਵਾਲੇ ਕਰਦੇ, ਉਹ ਕਾਫੀ ਹੱਦ ਤੱਕ ਬੰਦ ਹੋ ਗਈ। ਲੋਕਾਂ ਦਾ ਜਿਹੜਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਗਿਆ ਸੀਗਾ, ਉਹ ਵਿਸ਼ਵਾਸ ਜਿਹੜਾ ਦੁਬਾਰਾ ਬਹਾਲ ਹੋ ਗਿਆ।
ਰੰਧਾਵਾ ਸਾਹਿਬ, ਇੱਕ ਪ੍ਰੋਟੋਕਾਲ ਹੁੰਦਾ ਜਿਹੜੇ ਪ੍ਰਾਈਵੇਟ ਸਕੂਲ ਆ ਪੱਚੀ ਪਰਸੈਂਟ ਵਿਦਿਆਰਥੀਆਂ ਨੂੰ ਫ੍ਰੀ ਆਪਣਾ ਪੜ੍ਹਾ ਸਕਦੇ ਨੇ, ਪਰ ਅੱਜ ਤੱਕ ਮੈਂ ਕਈ ਵਾਰ ਵੇਖਿਆ ਕਿ ਬੈਗ ਵੀ ਰੱਖ ਲੈਂਦੇ ਨੇ।
ਦੇਖੋ, ਇਹ ਸਵਾਲ ਕਰੋ ਕਿ ਜੀ ਪ੍ਰਾਈਵੇਟ ਵਾਲੇ ਪੱਚੀ ਪਰਸੈਂਟ ਲੋਕਾਂ ਨੂੰ ਉਹਨਾਂ ਫ੍ਰੀ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ, ਅੱਜ ਤੱਕ ਤੇ ਕਿਸੇ ਕਿਸੇ ਪੱਤਰਕਾਰ ਨੇ ਮੈਨੂੰ ਪੁੱਛਿਆ ਹੀ ਨਹੀਂ। ਆ ਤਾਂ ਮੈਂ ਅੱਜ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਪੱਚੀ ਪਰਸੈਂਟ ਜਿਹੜੇ ਗਰੀਬ ਬੱਚੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੁੰਦੀ ਹੈ, ਤਾਂ ਮੈਨੂੰ ਤਾਂ ਨਹੀਂ ਲੱਗਦਾ ਇੱਕ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਨੇ ਉਹ। ਉਹਨਾਂ ਦਾ ਰਿਕਾਰਡ ਵੀ ਚੈੱਕ ਕਰਾਂਗੇ ਔਰ ਉਹਨਾਂ ਵੇਖਾਂਗੇ ਵੀ ਕਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ।
ਕ੍ਰਾਂਤੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਵੀ ਛੇੜਿਆ ਗਿਆ, ਇਹਦੇ ਨਾਲ ਅਹ, ਪੰਜਾਬ ਸਰਕਾਰ ਦੇ ਨਾਲ ਰਾਜਪਾਲ ਦਾ ਵੀ ਦੌਰਾ ਰਿਹਾ, ਉਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਸਿੱਖਿਆ ਦੇ ਨਾਲ ਨਾਲ ਇੱਕ ਯੁੱਧ ਨਸ਼ਿਆਂ ਵਿਰੁੱਧ ਆ ਜਿਹੜੀ ਬੜੀ ਵੱਡੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਇੱਕ ਛੇ ਯੁੱਧ ਛੇੜਿਆ, ਉਹਦੇ ਵਿੱਚ ਬੜਾ ਲੋਕਾਂ ਦਾ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਵੀ ਪਿੰਡਾਂ 'ਚ ਮਿਲ ਰਿਹਾ। ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ। ਅੱਜ ਦੀ ਤਰੀਕ 'ਚ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਐਸੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀਗੇ, ਜਿਹੜੇ ਇਹਦੇ ਨਾਲ ਜੁੜੇ, ਜਾਂ ਤਾਂ ਛੱਡ ਕੇ ਪੰਜਾਬ ਭੱਜ ਗਏ ਨੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਕਾਲੀ ਕਮਾਈ ਕੀਤੀ ਉਹਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ, ਔਰ ਜਿਹੜੇ ਬਚ ਗਏ ਨੇ ਉਹਨਾਂ ਤੇ ਵੀ ਪੀਲਾ ਪੰਜਾ ਜ਼ਰੂਰ ਚੱਲੇਗਾ।
ਆਪਣੇ ਹਲਕੇ 'ਚ ਕੋਈ ਹੈਗੇ ਇਦਾਂ ਦੇ ਵੱਡੇ ਜਿਹੜੇ ਆ ਜਿਨ੍ਹਾਂ ਤੇ ਪੀ- ਪੀਲਾ ਪੰਜਾ ਚੱਲ?
ਸਬਰ ਕਰੋ, ਸਬਰ ਕਰੋ, ਸਭ ਕੰਮ ਹੋਣਗੇ, ਬਚਦਾ ਕੋਈ ਨਹੀਂ।
ਰੰਧਾਵਾ ਸਾਹਿਬ ਇੱਕ ਰੰਧਾਵਾ ਸਾਹਿਬ, ਇੱਕ ਲੋਕਾਂ ਦੀ ਸਮੱਸਿਆ ਹੈ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਜਿਹੜੀ ਹੈਗੀ ਆ ਅਲਟਰਾਸਾਊਂਡ ਵਾਲੀ ਆ, ਨਾ ਤਾਂ ਫਤਿਹਗੜ੍ਹ ਚੂੜੀਆਂ, ਨਾ ਡੇਰਾ ਬਾਬਾ ਨਾਨਕ, ਨਾ ਕਲਾਨੌਰ, ਲੋਕਾਂ ਨੂੰ ਮਹਿੰਗੇ ਟੈਸਟ ਜਿਹੜੇ ਕਰਾਉਣੇ ਪੈਂਦੇ ਨੇ, ਉਹਦੇ ਲਈ ਕੀ ਉਪਰਾਲੇ ਕੀਤੇ ਜਾਣਗੇ ਸਰਕਾਰ ਵੱਲੋਂ?
ਦੇਖੋ ਜੀ, ਬਹੁਤ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਹੈਲਥ ਪ੍ਰਤੀ ਜਿਹੜੀਆਂ ਦਿੱਤੀਆਂ ਨੇ। ਮੈਨੂੰ ਤੁਸੀਂ ਰਿਟਨ 'ਚ ਲਿਖ ਕੇ ਦਿਓ ਕਿ ਕਿਹੜੀ ਮਸ਼ੀਨ ਕਿਹੜੇ ਹਸਪੀਟਲ 'ਚ ਨਹੀਂ ਹੈ, ਤਾਂ ਫਿਰ ਮੈਨੂੰ ਦੱਸੋ, ਫਿਰ ਮੈਨੂੰ ਦੱਸੋ ਭਲਾ ਲੱਗਦੀ ਕਿ ਨਹੀਂ ਉਹ ਮਸ਼ੀਨ।
ਸਰ ਦੱਸਿਆ ਡੇਰਾ ਬਾਬਾ ਨਾਨਕ ਨੇ ਹੈਗੀ, ਕਲਾਨੌਰ ਨੇ, ਫਤਿਹਗੜ੍ਹ ਅਲਟਰਾਸਾਊਂਡ ਜਿਹੜੀ ਮਸ਼ੀਨ ਹੈ ਜੀ।
ਮਸ਼ੀਨ ਦਾ ਨਾਮ ਲਓ। ਮੈਂ ਹੁਣੇ ਪੁੱਛ ਲੈਣਾ ਸਭ ਨੂੰ ਪੁੱਛ ਕੇ ਕਿ ਅਲਟਰਾਸਾਊਂਡ ਵਾਲੀ ਮਸ਼ੀਨ ਕਿੱਥੇ।
ਨਹੀਂ ਹੈਗੀ, ਨਹੀਂ
ਅਲਟਰਾਸਾਊਂਡ ਤੇ ਪੁਰਾਣੀਆਂ ਚੱਲਦੀਆਂ ਮਸ਼ੀਨਾਂ, ਉਹ ਤਾਂ ਕੋਈ ਨਵਾਂ ਨਹੀਂ।
ਨਹੀਂ ਹੈਗੀ।
ਡੇਰਾ ਬਾਬਾ ਨਾਨਕ ਹੋ ਗਿਆ, ਫਤਿਹਗੜ੍ਹ, ਬਟਾਲਾ, ਇਹ ਬੰਬ ਬਲਾਸਟ ਜਿਹੜੇ ਆ ਉਹ ਇਹ ਜਿਹੜੇ ਆ ਇਹ ਨਹੀਂ ਕੰਟਰੋਲ ਹੁੰਦੇ।
ਦੇਖੋ ਜੀ, ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਗੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ, ਨਾ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਪੰਜਾਬ ਦੀ ਧਰਤੀ ਤੇ ਕੰਮ ਕਰਨ ਦਾ। ਪੰਜਾਬ ਦਾ ਇਤਿਹਾਸ ਪਿਛਲਾ ਵੀ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਜਿੰਨਾ ਅੱਜ ਤੋਂ ਪਿਛਲੇ ਲੰਮੇ ਸਮੇਂ 'ਚ ਵੀ ਇੱਥੇ ਉਹ ਕੀਤਾ, ਉਹਨਾਂ ਦਾ ਕੀ ਅਸਰ ਹੋਇਆ। ਜੋ ਉਹਨਾਂ ਦਾ ਅਸਰ ਹੋਇਆ, ਜਿਹੜੇ ਹੁਣ ਕਰਦੇ ਅਸਰ ਉਹਨਾਂ ਦਾ ਵੀ ਇਹੀ ਹੋਣਾ।